ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਮੈਂ rakeshrana। Nangal ਅਤੇ ਸ਼੍ਰੀ anandpursahib ਦੇ ਵਿੱਚ ਹੋਟਲਾਂ ਅਤੇ ਢਾਬਿਆਂ ਦੇ ਵਿੱਚ ਬਿਨਾਂ ਐਕਸਾਈਜ਼ ਲਾਇਸੈਂਸ ਦੇ ਸ਼ਰਾਬ ਅਤੇ ਬੀਅਰ ਸ਼ਰੇਆਮ ਦਿੱਤੀ ਜਾ ਰਹੀ ਹੈ ਤੇ ਜਿਸ ਦਾ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਹੈ। ਸਥਾਨਕ ਲੋਕਾਂ ਦੀ ਮੰਨੀਏ ਤਾਂ ਅੰਡਰ ਟੇਬਲ ਪੈਸੇ ਦੇ ਕੇ ਇਸ ਕੰਮ ਨੂੰ ਚਲਾਇਆ ਜਾ ਰਿਹਾ ਤੇ ਜਿਸ ਦਾ ਅਸਰ ਸਿੱਧੇ ਤੇ ਸਿੱਧੇ ਤੌਰ ਤੇ ਸਰਕਾਰ ਦੇ ਰੈਵਨਿਊ ਤੇ ਪੈ ਰਿਹਾ ਹੈ। ਜੇਕਰ ਅਸੀਂ ਸ਼ਹਿਰੀ ਇਲਾਕੇ ਦੀ ਗੱਲ ਕਰੀਏ ਤਾਂ ਸ਼ਹਿਰੀ ਇਲਾਕੇ ਜਿਸ ਦੀ ਆਬਾਦੀ ਇੱਕ ਲੱਖ ਤੱਕ ਹੈ, ਤਾਂ ਉਸ ਸ਼ਹਿਰ ਦੇ ਵਿੱਚ ਬੀਅਰ ਦਾ ਲਾਇਸੈਂਸ ਲੈਣ ਦੇ ਲਈ ਇੱਕ ਲੱਖ ਚੁਰੰਜਾ ਹਜ਼ਾਰ ਲਗਭਗ ਖਰਚਣਾ ਪੈਂਦਾ ਹੈ ਤੇ ਜਦੋਂ ਕਿ ਇੱਕ ਲੱਖ ਤੋਂ ਵੱਧ ਆਬਾਦੀ ਵਾਲੇ ਸ਼ਹਿਰ ਦੇ ਵਿੱਚ ਇੱਕ ਲੱਖ ਇਕਿਆਸੀ ਹਜ਼ਾਰ ਰੁਪਇਆ ਸਾਲਾਨਾ ਫੀਸ ਬੀਅਰ ਬਾਰ ਦੀ ਦੇਣੀ ਪੈਂਦੀ ਹੈ ਤੇ ਜਦੋਂ ਕਿ ਵਿਸਕੀ ਦਾ ਲਾਇਸੈਂਸ ਲੈਣ ਦੇ ਲਈ ਤਿੰਨ ਲੱਖ ਤੀਹ ਹਜ਼ਾਰ ਰੁਪਇਆ ਸਾਲਾਨਾ ਫੀਸ ਦੇਣੀ ਪੈਂਦੀ ਹੈ। ਜੇਕਰ ਅਸੀਂ ਛੋਟੇ ਸ਼ਹਿਰ nangal ਜਾਂ ਸ਼੍ਰੀ anandpursahib ਦੀ ਗੱਲ ਕਰੀਏ ਤਾਂ ਦਰਜਨਾਂ ਹੀ ਅਜਿਹੇ ਢਾਬੇ, ਰੈਸਟੋਰੈਂਟ ਅਤੇ ਹੋਟਲ ਨੇ ਜਿੱਥੇ ਗੋਰਖ ਧੰਦਾ ਚੱਲ ਰਿਹਾ ਤੇ ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ ਹੈ। ਸਭ ਤੋਂ ਜ਼ਿਆਦਾ ਅਸਰ punjab ਅਤੇ ਹਿਮਾਚਲ ਦੇ ਬਾਰਡਰ ਏਰੀਏ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਹਿਮਾਚਲ ਦੇ ਨਾਲੋਂ punjab ਦੇ ਵਿੱਚ ਸ਼ਰਾਬ ਲਗਭਗ ਪੱਚੀ ਪਰਸੈਂਟ ਸਸਤੀ ਮਿਲਦੀ ਹੈ, ਜਿਸ ਦੇ ਚੱਲਦੇ ਹੋਏ ਹਿਮਾਚਲ ਤੋਂ ਜ਼ਿਆਦਾਤਰ ਲੋਕ punjab ਦੇ ਵਿੱਚ ਆ ਕੇ ਇਹਨਾਂ ਹੋਟਲਾਂ, ਰੈਸਟੋਰੈਂਟ ਅਤੇ ਢਾਬਿਆਂ ਉੱਤੇ ਬੈਠ ਕੇ ਸ਼ਰਾਬ ਆਦਿ ਪੀਂਦੇ ਹਨ ਤੇ ਢਾਬੇ ਮਾਲਕ ਸਰਕਾਰ ਨੂੰ ਚੂਨਾ ਲਗਾ ਰਹੇ ਹਨ। ਜਿੱਥੇ ਇੱਕ ਪਾਸੇ ਐਕਸਾਈਜ਼ ਵਾਲਿਆਂ ਦੇ punjab ਦੇ ਵਿੱਚ ਚਾਂਦੀ ਹੈ, ਉੱਥੇ ਹੀ ਇਸ ਏਰੀਏ ਦੇ ਵਿੱਚ ਢਾਬਿਆਂ ਤੇ ਹੋਟਲ ਵਾਲੇ ਵੀ ਨਜ਼ਾਰੇ ਲੁੱਟਦੇ ਨਜ਼ਰ ਆ ਰਹੇ ਹਨ। ਪਰ ਹੁਣ ਪ੍ਰਸ਼ਾਸਨ ਵੱਲੋਂ ਥੋੜੀ ਜਿਹੀ ਸਖਤੀ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਬੀਤੇ ਕੱਲ੍ਹ ਐਕਸਾਈਜ਼ ਵੱਲੋਂ ਇੱਕ ਰੇਡ ਅਜੌਲੀ ਮੋੜ ਵਿਖੇ ਡਾਊਨਟਾਊਨ ਰੈਸਟੋਰੈਂਟ ਦੇ ਵਿੱਚ ਕੀਤੀ ਗਈ, ਜਿੱਥੇ ਉਹਨਾਂ ਵੱਲੋਂ ਬਿਨਾਂ ਲਾਇਸੈਂਸ ਤੋਂ ਦਾਰੂ ਪਿਲਾਉਣ ਵਾਲੇ ਰੈਸਟੋਰੈਂਟ ਦੇ ਮਾਲਕ ਨੂੰ ਹਿਰਾਸਤ ਦੇ ਵਿੱਚ ਲੈ ਕੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਭਾਵੇਂ ਰੈਸਟੋਰੈਂਟ ਦੇ ਮਾਲਕ ਨੇ ਜ਼ਮਾਨਤ ਲੈ ਲਈ ਹੈ, ਪਰ ਇੱਕ ਵਾਰ ਬਿਨਾਂ ਲਾਇਸੈਂਸ ਤੋਂ ਦਾਰੂ ਪਿਲਾਉਣ ਦੇ ਚੱਲਦੇ ਹੋਏ ਪ੍ਰਸ਼ਾਸਨ ਵੱਲੋਂ, ਐਕਸਾਈਜ਼ ਵਿਭਾਗ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਉੱਥੇ ਇੱਕ ਪਾਸੇ ਜੇਕਰ ਢਾਬਾ ਮਾਲਕ ਦੀ ਗੱਲ ਕਰੀਏ ਤਾਂ ਉਸ ਦਾ ਕਹਿਣਾ ਹੈ ਕਿ ਉਸ ਦੀ ਕਿਸ ਨੇ ਸ਼ਿਕਾਇਤ ਕੀਤੀ ਹੈ ਇਸ ਬਾਰੇ ਉਸ ਨੂੰ ਪਤਾ ਨਹੀਂ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਲਾਇਸੈਂਸ ਲਈ ਕੰਸੀਡਰ ਜ਼ਰੂਰ ਕੀਤਾ ਜਾਵੇਗਾ। ਵਧੇਰੇ ਜਾਣਕਾਰੀ ਦੇ ਲਈ ਈਟੀਓ ਸ਼ੇਖਰ ਗਰਗ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਪੂਰਾ ਮਾਮਲਾ ਕੀ ਹੈ। ਸਰ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਜੋ ਬੀਤੇ ਕੱਲ੍ਹ ਐਕਸਾਈਜ਼ ਵਿਭਾਗ ਵੱਲੋਂ ਇੱਕ ਰੇਡ ਕੀਤੀ ਗਈ ਅਜੌਲੀ ਮੋੜ ਵਿਖੇ, ਕੀ ਸੀ ਪੂਰਾ ਮਾਮਲਾ?
ਭਾਜੀ, ਇਹਦੇ ਵਿੱਚ ਇਦਾਂ ਸੀ, ਜਿਹੜਾ ਹੁਣ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਚੋਣ ਜਾਬਤਾ ਲੱਗਿਆ ਹੋਇਆ, ਇੱਕ ਮਿੰਟ ਯਾਰ, ਚੋਣ ਜਾਬਤਾ ਲੱਗਿਆ ਹੋਇਆ ਹੈ ਨਾ, ਅਦਰਵਾਈਜ਼ ਵੀ ਦੇਖੋ ਜਿਹੜੀ ਆਪਣੀ ਚੱਲਦੀ ਹੈ ਐਕਸਾਈਜ਼ ਐਕਟੀਵਿਟੀ ਚੱਲਦੀ ਹੈ ਆਪਣਾ ਉਹ ਸ਼ਰਾਬ ਜੇ ਕੋਈ ਗੈਰ ਕਾਨੂੰਨੀ ਤੌਰ ਤੇ ਪਿਲਾਉਂਦਾ, ਆਪਾਂ ਉਹਨੂੰ ਉਹਦਾ ਲਾਇਸੈਂਸ ਚਾਹੀਦਾ ਹੁੰਦਾ ਸ਼ਰਾਬ ਪਿਲਾਉਣ ਲਈ, ਜਿਵੇਂ ਕਿ ਆਪਣਾ ਬੀਅਰ ਬਾਰ ਜਾਂ ਹਾਰਡ ਬਾਰ ਦਾ, ਠੀਕ ਹੈ ਜੀ।
ਜੀ।
ਤੇ ਉਹ ਫਿਰ ਹੁਣ ਆਪਣੀ ਐਕਟੀਵਿਟੀ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ ਤੇ ਅੱਗੇ ਵੀ ਚੱਲਦੀ ਰਹੂਗੀ। ਇਹ ਜਿਹੜਾ ਜਿਹੜਾ ਬੰਦਾ ਕੋਈ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰੂਗਾ, ਅਸੀਂ ਉਹ ਤੇ ਉਹਨਾਂ ਦੇ ਪਰਚੇ ਦੇਈ ਜਾਂਦੇ। ਕਾਰਵਾਈ ਦੇ ਤਹਿਤ ਕੱਲ੍ਹ ਅਸੀਂ ਤਿੰਨ ਚਾਰ ਥਾਂ ਚੈੱਕ ਕੀਤੀਆਂ ਸੀਗੀਆਂ ਤੇ ਜਿਹਦੇ ਵਿੱਚੋਂ ਸਾਨੂੰ ਇੱਕ ਜਗ੍ਹਾ ਤੇ ਉੱਥੇ ਪਾਇਆ ਕਿ ਆਪਣਾ ਡਾਊਨ ਟਾਊਨ ਕਰਕੇ ਇੱਕ ਉਹ ਸੀਗਾ ਉੱਥੇ ਆਪਣਾ ਆਪਣਾ ਰੈਸਟੋਰੈਂਟ ਆ, ਉੱਥੇ ਅਸੀਂ ਦੇਖਿਆ ਕਿ ਉੱਥੇ ਮਤਲਬ ਕਿ ਉੱਥੇ ਕੁਝ ਬੰਦੇ ਸ਼ਰਾਬ ਪਿਲਾ ਰਹੇ ਸੀ। ਤੇ ਫਿਰ ਉਹ ਅਸੀਂ ਉਹਨੂੰ ਪੁੱਛਿਆ ਵੀ ਵੀ ਤੇਰੇ ਕੋਲ ਲਾਇਸੈਂਸ ਹੈ? ਉਹਨੇ ਉਹ ਉਹਨੇ ਕਿਹਾ ਵੀ ਨਹੀਂ ਹੈ। ਉਹ ਫਿਰ ਉਹਨੂੰ ਅਸੀਂ ਮਤਲਬ ਕਿ ਜੋ ਕਿ ਆਬਕਾਰੀ ਐਕਟ ਦੀ ਉਲੰਘਣਾ ਹੋ ਜਾਂਦੀ ਹੈ ਤੇ ਉਹਦੇ ਵਿੱਚ ਅਠਾਹਠ ਸੈਕਸ਼ਨ ਅਠਾਹਠ ਦਾ ਉਹਦੇ ਅੰਦਰ ਪਰਚਾ ਬਣਦਾ ਸੀ। ਗੱਲ ਅਸੀਂ ਕੀਤੀ ਹੈ ਅਠਾਹਠ ਸਾਰੇ ਉੱਪਰ ਕੰਟੀਨਿਊਸਲੀ ਕੰਟੀਨਿਊਸਲੀ ਸਾਡਾ ਕੋਈ ਮਤਲਬ ਕਿ ਸਾਨੂੰ ਨਾ ਕੋਈ ਸਾਡਾ ਚਹੇਤਾ ਹੈ, ਨਾ ਸਾਨੂੰ ਕਿਸੇ ਨਾਲ ਕੋਈ ਨਰਮੀ ਹੈ। ਜੇ ਕੋਈ ਆਬਕਾਰੀ ਐਕਟ ਦੀ ਜਾਂ ਨਿਯਮਾਂ ਦੀ ਉਲੰਘਣਾ ਕਰੂਗਾ ਹਨਾ, ਤਾਂ ਅਸੀਂ ਉਹਦੇ ਉੱਪਰ ਕਾਰਵਾਈ ਕਰਾਂਗੇ, ਕੰਟੀਨਿਊਸਲੀ ਕਰਾਂਗੇ। ਇਹ ਨਹੀਂ ਹੈ ਕਿ ਵੋਟਾਂ ਤੱਕ ਹੀ ਕਰਾਂਗੇ, ਵੋਟਾਂ ਤੋਂ ਬਾਅਦ ਵੀ ਜੇ ਕੋਈ ਬੰਦਾ ਇਹੋ ਜਿਹੀ ਉਲੰਘਣਾ ਕਰਦਾ ਹੈ, ਅਸੀਂ ਉਹਦੇ ਉੱਪਰ ਪਰਚਾ ਦੇਵਾਂਗੇ ਹੀ ਦੇਵਾਂਗੇ।
ਇਹ ਵੀ ਜਾਣਕਾਰੀ ਦੇ ਦਿਓ ਕਿ ਲਾਇਸੈਂਸ ਫੀਸ ਸ਼ਹਿਰ ਦੇ ਵਿੱਚ ਕਿੰਨੀ ਹੈ ਐਕਸਾਈਜ਼ ਦੀ ਤੇ ਪਿੰਡਾਂ ਦੇ ਵਿੱਚ ਐਕਸਾਈਜ਼ ਦੀ ਫੀਸ ਕਿੰਨੀ ਹੈ, ਬੀਅਰ ਬਾਰ ਦੀ ਕਿੰਨੀ ਹੈ ਤੇ ਵਿਸਕੀ ਦੀ ਕਿੰਨੀ ਹੈ, ਉਹ ਜਾਣਕਾਰੀ ਵੀ ਸਾਡੇ ਨਾਲ ਸ਼ੇਅਰ ਜ਼ਰੂਰ ਕਰ ਦਿਓ।
ਉਹਦੇ ਵਿੱਚ ਏਦਾਂ ਭਾਜੀ, ਆਪਣਾ ਜਿਹੜਾ ਤਾਂ ਬੀਅਰ ਬੀਅਰ ਬਾਰ ਹੈ, ਉਹਦੀ ਜੇ ਇੱਕ ਲੱਖ ਤੋਂ ਘੱਟ ਆਬਾਦੀ ਹੈ ਤਾਂ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ ਉਹਦੀ, ਇੱਕ ਲੱਖ ਇਕਵੰਜਾ ਹਜ਼ਾਰ ਰੁਪਇਆ, ਤੇ ਸ਼ਾਇਦ ਇੱਕ ਲੱਖ ਤੋਂ ਵੱਧ ਆਬਾਦੀ ਵਾਲੇ 'ਚ ਇੱਕ ਲੱਖ ਇਕਿਆਸੀ ਹਜ਼ਾਰ ਰੁਪਇਆ। ਸਿਮਿਲਰਲੀ ਹਾਰਡ ਬਾਰ ਹੈ ਜਿਹੜੀ, ਉਹਦੀ ਸਾਢੇ ਤਿੰਨ ਸਾਢੇ ਕੁ ਤਿੰਨ ਲੱਖ ਰੁਪਇਆ, ਤਿੰਨ ਲੱਖ ਤੀਹ ਤੀਹ ਹਜ਼ਾਰ ਰੁਪਇਆ ਉਹਦੀ ਆਪਣੀ ਫੀਸ।
ਕੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ? ਕਿਉਂਕਿ ਸ਼ਹਿਰ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ nangal ਤੇ ਸ਼੍ਰੀ anandpursahib ਦੇ ਵਿੱਚ ਲਗਾਤਾਰ ਅਜਿਹੇ ਢਾਬਿਆਂ ਤੇ ਹੋਟਲ ਵੇਖਣ ਨੂੰ ਮਿਲਦੇ ਹਨ ਜਿੱਥੇ ਇਸ ਤਰ੍ਹਾਂ ਸ਼ਰੇਆਮ ਬਿਨਾਂ ਲਾਇਸੈਂਸ ਤੋਂ ਦਾਰੂ ਪਿਲਾਈ ਜਾ ਰਹੀ ਹੈ।
ਜਾਰੀ ਰਹਿਣਗੀਆਂ ਜੀ ਇਲੈਕਸ਼ਨ ਤੋਂ ਬਾਅਦ ਵੀ। ਇਹ ਨਹੀਂ ਹੈ ਕਿ ਇਲੈਕਸ਼ਨ ਇਲੈਕਸ਼ਨ ਤੇ ਕਰ, ਇਲੈਕਸ਼ਨ ਤੋਂ ਬਾਅਦ ਵੀ ਕੰਟੀਨਿਊਸਲੀ ਜਾਰੀ ਰਹਿਣਗੀਆਂ। ਸਾਡੀ ਤੁਹਾਨੂੰ ਵੀ ਅਪੀਲ ਇਹ ਹੈ ਵੀ ਜੇ ਤੁਹਾਨੂੰ ਕੋਈ ਲੱਗਦਾ ਹੈ ਤਾਂ ਕਾਈਂਡਲੀ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ, ਅਸੀਂ ਤੁਰੰਤ ਕਾਰਵਾਈ ਕਰਵਾਵਾਂਗੇ।
ਸਰ, ਕੋਈ ਆਪਣਾ ਕੰਟੈਕਟ ਨੰਬਰ ਜਾਂ ਕੋਈ ਸ਼ਿਕਾਇਤ ਨੰਬਰ ਦੇਣਾ ਚਾਹੋਗੇ ਤਾਂ ਜੇਕਰ ਸ਼ਹਿਰ ਦੇ ਵਿੱਚ ਕਿਤੇ ਬਿਨਾਂ ਲਾਇਸੈਂਸ ਤੋਂ, ਐਕਸਾਈਜ਼ ਵਿਭਾਗ ਦੀ ਪਰਮਿਸ਼ਨ ਤੋਂ ਬਿਨਾਂ ਸ਼ਰਾਬ ਦਾ ਸੇਵਨ ਕਰਵਾਇਆ ਜਾ ਰਿਹਾ ਤਾਂ ਕੋਈ ਤੁਹਾਨੂੰ ਸ਼ਿਕਾਇਤ ਕਰ ਸਕੇ?
ਨੰਬਰ ਆ ਤੁਹਾਡੇ ਕੋਲ ਹੈਗਾ ਜੀ, ਇਸੇ ਤੁਸੀਂ ਮੈਨੂੰ ਕਦੋਂ ਮਰਜ਼ੀ ਕਾਲ ਕਰ ਸਕਦੇ ਹੋ। ਸਾਡੇ ਇੰਸਪੈਕਟਰ ਵਿਦ ਇਨ ਨੋ ਟਾਈਮ ਉੱਥੇ ਪਹੁੰਚ ਕੇ ਕਾਰਵਾਈ ਕਰਨਗੇ।
ਤੇ ਇਹ ਸੀਗੇ ਸਾਡੇ ਨਾਲ ਈਟੀਓ ਸ਼ੇਖਰ ਗਰਗ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿਸ ਤਰ੍ਹਾਂ ਦੀ ਕਾਰਵਾਈ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਚੱਲਦੀ ਰਹੇਗੀ। ਤੇ ਚਲੋ ਆਓ ਹੁਣ ਗੱਲਬਾਤ ਕਰਦੇ ਹਾਂ ਹੋਟਲ ਦੇ ਮਾਲਕ ਸੁਮਿਤ ਨਾਲ ਕਿ ਆਖਿਰ ਇਹ ਪੂਰਾ ਮਾਮਲਾ ਕੀ ਸੀ, ਤੇ ਉਸ ਤੋਂ ਬਾਅਦ ਜਾਣਦੇ ਹਾਂ police ਦਾ ਪੱਖ ਕਿ ਉਹਨਾਂ ਵੱਲੋਂ ਕਿਸ ਤਰ੍ਹਾਂ ਮਾਮਲਾ ਦਰਜ ਕੀਤਾ ਗਿਆ।
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਇਹ ਪੂਰੇ ਸਿਟੀ 'ਚ ਇਹ ਚੀਜ਼ ਹਰ ਰੈਸਟੋਰੈਂਟ, ਢਾਬੇ 'ਚ ਚੱਲ ਰਹੀ ਹੈ, ਬਟ ਸਪੈਸ਼ਲੀ ਮੈਨੂੰ ਟਾਰਗੇਟ ਕੀਤਾ ਜਾ ਰਿਹਾ, ਬਟ ਪਤਾ ਨਹੀਂ ਕਿਉਂ ਕੀਤਾ ਜਾ ਰਿਹਾ, ਕਿਉਂਕਿ ਮੈਂ ਤਾਂ ਹਰ ਕਿਸੇ ਕਸਟਮਰ ਨਾਲ as a brother as a brother, big brother ਹੀ ਗੱਲ ਕਰਦਾ, ਉਹਨਾਂ ਨੂੰ ਐਜ਼ ਅ ਡੀਲ ਕਰਦਾ ਕਿ ਉਹ ਮੇਰੇ ਕਸਟਮਰ ਹੈ, ਮੇਰੇ ਰੱਬ ਵਰਗੇ ਆ।
ਹੂੰ ਹੂੰ
ਬਟ ਫਿਰ ਵੀ ਕਿਸੇ ਨੇ ਕੀਤਾ ਤਾਂ ਪਤਾ ਨਹੀਂ, ਮੇਰੀ ਕਿਸੇ ਨਾਲ ਪਰਸਨਲੀ ਦੁਸ਼ਮਣੀ ਤਾਂ ਹੈ ਨਹੀਂ ਕਿਸੇ ਸ਼ਹਿਰ ਨਾਲ, ਕਦੀ ਅਸੀਂ ਲੜਨ ਵਾਲੇ ਹਾਂ ਕਦੀ, ਬਟ ਕਿਉਂ ਕੀਤਾ ਟਾਰਗੇਟ, ਮੈਨੂੰ ਇਹ ਚੀਜ਼ ਸਮਝ ਨਹੀਂ ਆ ਰਹੀ।
ਹੂੰ ਹੂੰ ਕਿਆ ਪ੍ਰਯਾਸ ਕਰੋਗੇ ਲਾਇਸੈਂਸ ਲੈਣ ਦਾ ਜਾਂ?
ਹਾਂ, ਬਿਲਕੁਲ ਸਰ, ਕਰਾਂਗੇ, ਵਿਚਾਰ ਹੈ ਇਸ ਬਾਰੇ, because Mata Rani ਦੀ ਕਿਰਪਾ ਨਾਲ ਕੰਮ ਠੀਕ ਚੱਲ ਰਿਹਾ ਤੇ ਲਾਇਸੈਂਸ ਲੈ ਕੇ ਸ਼ਹਿਰ ਨੂੰ ਹੋਰ ਅੱਛੀ ਫੈਸਿਲਿਟੀਜ਼ ਦੇਣ ਦੀ ਕੋਸ਼ਿਸ਼ ਕਰਾਂਗੇ।
ਹੂੰ।
ਇਹ ਇੱਕ ਅਜੌਲੀ ਮੋੜ ਦੇ ਕੋਲ ਡਾਊਨਟਾਊਨ ਰੈਸਟੋਰੈਂਟ ਹੈਗਾ, ਜਿਹਦਾ ਮਾਲਕ ਸਮੀਤ ਨਾਗਪਾਲ ਹੈ। ਕੱਲ੍ਹ ਆਬਕਾਰੀ ਇੰਸਪੈਕਟਰ ਸ੍ਰੀ ਲਖਮੀਰ ਸਿੰਘ ਲਖਮੀਰ ਚੰਦ ਜੀ ਸੀਗੇ nangal ਵਾਲੇ, ਉਹਨਾਂ ਨੇ ਆਪਣੀ ਪਾਰਟੀ ਦੇ ਨਾਲ ਉੱਥੇ ਉਹਨਾਂ ਨੂੰ ਇਤਲਾਹ ਮਿਲੀ ਸੀ ਵੀ ਉੱਥੇ ਕੋਈ ਨਜਾਇਜ਼ ਦਾਰੂ ਪਿਲਾਉਂਦੇ ਆ। ਉਹ ਮੌਕੇ 'ਤੇ ਗਏ, ਉਹਨਾਂ ਨੇ ਜਾ ਕੇ ਦੇਖਿਆ ਅਤੇ ਉੱਥੇ ਜਿਹੜੀ ਉਹ ਦਾਰੂ ਪਿਲਾ ਰਹੇ ਸੀਗੇ ਅਤੇ ਉਹਨਾਂ ਨੇ ਉੱਥੋਂ ਉਹਨਾਂ ਦੇ ਖਿਲਾਫ ਲਿਖ ਕੇ ਸਾਨੂੰ ਕੰਪਲੇਂਟ ਕੀਤੀ ਅਤੇ ਉਸ ਤੋਂ ਬਾਅਦ ਅਸੀਂ ਅਠਾਹਠ ਐਕਸਾਈਜ਼ ਐਕਟ ਦੇ ਤਹਿਤ ਉੱਤੇ ਕਾਰਵਾਈ ਕਰਕੇ ਅਤੇ ਉਹ ਬੇਲ ਆਊਟ ਹੈ ਅਤੇ ਬਾਕੀ ਅਗਲੀ ਕਾਰਵਾਈ ਜਿਹੜੀ ਅਸੀਂ ਕੋਰਟ ਵਿੱਚ ਪੇਸ਼ ਕਰਾਂਗੇ।